ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਹੈ ਸਾਰੇ ਠੀਕ ਹੋਵੋਗੇ। ਚਰਨਜੀਤ ਸਿੰਘ ਚੰਨੀ ਕਾਂਗਰਸੀ ਉਮੀਦਵਾਰ, ਸਾਬਕਾ ਮੁੱਖ ਮੰਤਰੀ ਵੀ ਰਹਿ ਚੁੱਕੇ ਨੇ। ਉਹਨਾਂ ਨੇ ਵੀ ਆਪਣੀ ਜ਼ਮੀਨ ਦਾ ਵੇਰਵਾ ਦੱਸਿਆ। ਉਹ ਵੈਸੇ ਚਰਨਜੀਤ ਸਿੰਘ ਚੰਨੀ ਵਿਵਾਦਾਂ ਦੇ ਵਿੱਚ ਲੈ ਕੇ, ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਵਿਵਾਦਾਂ ਦੇ ਵਿੱਚ ਰਹਿੰਦੇ ਨੇ। ਵੀਡੀਓ ਤੁਸੀਂ ਵੇਖੀ ਹੋਣੀ ਹੈ ਬੀਬੀ ਜਗੀਰ ਕੌਰ ਦੇ ਨਾਲ। ਉਹ ਆਪਣੀ ਭੈਣ ਸਮਝ ਕੇ, ਆਪਣੇ ਤੋਂ ਵੱਡੇ ਸਮਝ ਕੇ ਸਤਿਕਾਰ ਕੀਤਾ ਸੀ, ਪਰ ਉਹ ਲੋਕਾਂ ਨੇ ਟਰੋਲ ਕਰ ਦਿੱਤੀ। ਅਨੇਕਾਂ ਤਰ੍ਹਾਂ ਦੇ ਗੀਤ ਲਾ ਲਾ ਕੇ ਵੀਡੀਓ ਨੂੰ ਹੋਰ ਵੱਡੀ ਤੋਂ ਵੱਡੀ ਟਰੋਲ ਦੇ ਵਿੱਚ ਲੈ ਆਂਦਾ। ਤਾਂ ਜਿਹੜੀ ਚਰਨਜੀਤ ਸਿੰਘ ਚੰਨੀ ਨੇ ਆਪਣੀ ਜ਼ਮੀਨ ਦਾ ਵੇਰਵਾ ਦਿੱਤਾ ਜੀ, ਉਹ ਹੈਗੀ ਜਿਹੜੀ ਚੱਲ ਜਾਇਦਾਦ ਹੈਗੀ ਆ, ਉਹ ਹੈਗੀ ਆ ਚੱਲ ਜਾਇਦਾਦ 2 ਕਰੋੜ 87 ਲੱਖ ਰੁਪਏ। ਤੇ ਜਿਹੜੀ ਅਚੱਲ ਜਾਇਦਾਦ ਦਿੱਤੀ ਹੈ ਜੀ, ਉਹ ਲਿਖੀ ਹੈ ਇਹਨਾਂ ਨੇ 7 ਕਰੋੜ 29 ਲੱਖ ਰੁਪਏ। ਜਿਹੜੀ ਬੈਂਕ ਦੇ ਵਿੱਚ ਜਮ੍ਹਾਂ ਰਾਸ਼ੀ ਦੱਸੀ ਹੈ, ਉਹ ਹੈਗੀ ਹੈ 1 ਕਰੋੜ 41 ਲੱਖ ਰੁਪਏ। ਤੇ ਜਿਹੜੇ ਗਹਿਣੇ ਦੱਸੇ ਨੇ, ਉਹ ਨੇ 30 ਲੱਖ ਰੁਪਏ ਦੇ। ਜਿਹੜੀਆਂ ਗੱਡੀਆਂ ਦੱਸੀਆਂ ਨੇ, ਉਹ ਹੈਗੀਆਂ ਦੋ ਟੋਇਟਾ ਫੋਰਚੂਨਰ ਨੇ ਤੇ ਇੱਕ ਕੀਆ ਸੈਲਟੋਸ ਦੀ ਹੈਗੀ ਹੈ 2020 ਮਾਡਲ, ਉਹ ਹੈਗੀ ਹੈ, ਇਹ ਮਤਲਬ ਟੋਟਲ ਗੱਡੀਆਂ ਤਿੰਨ ਨੇ। ਇਹਨਾਂ ਦਾ ਵੀ ਜਿਹੜਾ ਵੇਰਵਾ ਦੱਸਿਆ ਹੋਇਆ ਹੈਗਾ 78,56,000 ਰੁਪਏ। ਜਿਹੜੀ 2024 ਦੇ ਵਿੱਚ ਇਹਨਾਂ ਨੇ ਹੁਣ ਆਪਦੀ ਲਿਖੀ ਹੈ ਕਿ ਕੁੱਲ ਜਾਇਦਾਦ ਕਿੰਨੀ ਹੈ ਇਹਨਾਂ ਕੋਲੇ, ਉਹ ਹੈਗੀ ਹੈ 10 ਕਰੋੜ 16 ਲੱਖ ਰੁਪਏ। ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਹਰ ਮੰਤਰੀ ਕੋਲੇ ਕਰੋੜਾਂ ਰੁਪਈਆ ਨੇ, ਤੇ ਸੇਵਾ ਕਰਨੀ ਹੋਵੇ ਤਾਂ ਉਹਦੇ ਚੋਂ ਕਰ ਸਕਦੇ ਨੇ। ਬਾਕੀ ਤੁਸੀਂ ਆਪ ਹੀ ਸਮਝਦਾਰ ਹੋ।